ਆਮ ਆਦਮੀ ਪਾਰਟੀ ਦੀ kharar ਹਲਕੇ ਤੋਂ ਵਿਧਾਇਕਾ ਅਨਮੋਲ ਗਗਨ ਮਾਨ ਨੇ ਸੋਸ਼ਲ ਮੀਡੀਆ ਦੇ ਰਾਹੀਂ ਅੱਜ ਆਪਣੇ ਅਸਤੀਫੇ ਬਾਰੇ ਜਾਣਕਾਰੀ ਦਿੱਤੀ ਤੇ ਇਸ ਤੋਂ ਬਾਅਦ ਸਿਆਸਤ ਦੇ ਵਿੱਚ ਵੀ ਹਲਚਲ ਆ ਗਈ। ਇਸ ਮੁੱਦੇ ਬਾਰੇ ਜਦੋਂ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ aman arora ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਹੈ ਕਿ ਉਹਨਾਂ ਦੀ ਅਜੇ ਅਨਮੋਲ ਗਗਨ ਮਾਨ ਦੇ ਨਾਲ ਕੋਈ ਗੱਲਬਾਤ ਤਾਂ ਨਹੀਂ ਹੋਈ, ਲੇਕਿਨ ਪਾਰਟੀ ਦੇ ਵਿੱਚ ਸਾਰੇ ਮੈਂਬਰ ਭੈਣ ਭਰਾਵਾਂ ਵਾਂਗ ਨੇ ਤੇ ਅਨਮੋਲ ਗਗਨ ਮਾਨ ਉਹਨਾਂ ਲਈ ਛੋਟੀ ਭੈਣ ਦੀ ਤਰ੍ਹਾਂ ਨੇ ਤੇ ਪਾਰਟੀ ਦੇ ਵਿੱਚ ਕੋਈ ਵੀ ਗੱਲ ਗੰਭੀਰ ਨਹੀਂ ਹੈ, ਜੇਕਰ ਕੋਈ ਵੀ ਗੱਲ ਹੋਏਗੀ ਤਾਂ ਉਹ ਉਹਨਾਂ ਨਾਲ ਬੈਠ ਕੇ ਗੱਲ ਕਰਨਗੇ।
ਮੈਂ ਸਵੇਰ ਦਾ ਜਿਵੇਂ ਤੁਹਾਨੂੰ ਦੱਸਿਆ ਨਹੀਂ, ਮੈਂ ਸਵੇਰ ਦਾ ਪਿੰਡਾਂ 'ਚ ਸੀ, ਮੇਰੀ ਉਹਨਾਂ ਨਾਲ ਹਜੇ ਗੱਲ ਨਹੀਂ ਹੋ ਸਕੀ ਹੈਗੀ। ਮੇਰੀ ਸਪੀਕਰ ਨਾਲ ਸਾਹਿਬ ਨਾਲ ਵੀ ਗੱਲ ਨਹੀਂ, ਉਹ ਵੀ ਆਪਦੇ ਫੰਕਸ਼ਨਾਂ ਦੇ ਵਿੱਚ ਬਿਜ਼ੀ ਸੀਗੇ। ਜਿਵੇਂ ਕੋਈ ਗੱਲਬਾਤ ਹੋ ਜਾਂਦੀ ਹੈ ਉਹ ਵੀ ਕਰਕੇ ਦੱਸਾਂਗੇ। ਨਹੀਂ, ਜਿਵੇਂ ਮੈਂ ਭਾਈ ਸਾਹਿਬ ਤੁਹਾਨੂੰ ਕਿਹਾ ਨਾ, ਮੇਰੀ ਹਜੇ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਹੈਗੀ। ਜਦੋਂ ਤੱਕ ਗੱਲ ਹੀ ਨਹੀਂ ਹੁੰਦੀ ਹੈਗੀ ਉਦੋਂ ਤੱਕ ਮੈਂ ਤੁਹਾਨੂੰ ਕੀ ਦੱਸਾਂ। ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ, ਇੱਕ ਭੈਣਾਂ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਹਾਂ। ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ। ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਲਿਖੀ ਹੈ ਤੇ ਬੈਠਾਂਗੇ, ਅਸੀਂ ਕੁਲੀਗ ਹਾਂ, ਮੇਰੀ ਛੋਟੀ ਭੈਣਾਂ ਵਰਗੋ ਹੈ, ਪਰ ਬੈਠਾਂਗੇ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਦਰੁਸਤ ਕੀਤਾ ਜਾਊਗਾ।
ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਬੇਅਦਬੀ ਮਾਮਲੇ ਤੇ ਦਿੱਤੇ ਗਏ ਬਿਆਨ ਦੀ ਨਿੰਦਾ ਕਰਦੇ ਹੋਏ aman arora ਨੇ ਕਿਹਾ ਹੈ ਕਿ ਬਰਗਾੜੀ ਤੇ ਬਹਿਬਲ ਕਲਾਂ ਮਾਮਲਿਆਂ ਵਿੱਚ ਅਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਉਹ ਮਾਮਲੇ ਸੀਬੀਆਈ ਨੂੰ ਸੌਂਪੇ ਗਏ, ਪਰ ਉੱਥੋਂ ਵੀ ਕੋਈ ਢੁਕਵਾਂ ਨਤੀਜਾ ਨਹੀਂ ਨਿਕਲਿਆ ਤੇ ਹੁਣ ਪੰਜਾਬ ਸਰਕਾਰ ਇਹ ਮਾਮਲਾ ਸੰਜੀਦਗੀ ਦੇ ਨਾਲ ਲੈ ਰਹੀ ਹੈ।
ਨਹੀਂ, ਇਹੀ ਤਾਂ ਗੱਲ ਹੈ ਨਾ ਵੀ ਜਦੋਂ ਉਹਨਾਂ ਦੀ ਸਰਕਾਰ ਵੇਲੇ ਤਕਰੀਬਨ ਡੇਢ ਸਾਲ ਜਦੋਂ ਨਾ ਬਰਗਾੜੀ ਬੇਅਦਬੀ ਦੇ ਮਸਲੇ ਦੇ ਵਿੱਚ, ਨਾ ਬਹਿਬਲ ਕਲਾਂ ਔਰ ਕੋਟਕਪੂਰੇ ਗੋਲੀਬਾਰੀ ਦੇ ਔਰ ਜੋ ਉੱਥੇ ਲਾਠੀਚਾਰਜ ਹੋਇਆ ਸੀਗਾ, ਨਾ ਉਹਦੇ ਉੱਪਰ ਜਦੋਂ ਕੋਈ ਇਨਸਾਫ ਹੀ ਨਹੀਂ ਹੋਇਆ ਹੈਗਾ ਤੇ ਸੀਬੀਆਈ ਨੂੰ ਭੇਜ ਦਿੱਤਾ ਗਿਆ। ਸੀਬੀਆਈ ਦੇ ਵਿੱਚ ਵੀ ਜਦੋਂ ਇੱਕ ਵਾਰੀ ਉੱਥੇ ਚਲਾ ਜਾਂਦਾ ਫਿਰ ਮੁੜ ਕੇ ਉਹ ਗਿੱਲਾ ਪੀਹਣਾ ਇਹੋ ਜਿਹਾ ਪੈਂਦਾ ਕਿ ਮੁੜ ਕੇ ਛੇਤੀ ਛੇਤੀ ਹੱਲ ਹੀ ਨਹੀਂ ਹੁੰਦਾ ਹੈਗਾ। ਸੋ ਹੁਣ ਇਹਦੇ ਬਾਰੇ ਸੰਜੀਦਗੀ ਨਾਲ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ। ਜੋ ਇੱਕ ਐਸ ਆਈ ਟੀ ਬਣੀ ਸੀਗੀ ਐਲ ਕੇ ਯਾਦਵ ਦੀ, ਉਹਨੇ ਆਪਦੇ ਚਲਾਨ ਨੇ ਜਿਹੜੇ ਉਹ ਪੇਸ਼ ਕਰ ਦਿੱਤੇ ਨੇ ਕੋਰਟ ਦੇ ਵਿੱਚ ਤੇ ਮੈਂ ਉਮੀਦ ਰੱਖਦਾ ਕਿ ਬੜੀ ਜਲਦੀ ਹੀ ਜੋ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਦਿਲਾਂ ਨੂੰ ਸੱਟ ਮਾਰੀ ਗਈ ਸੀਗੀ, ਉਹਦਾ ਇਨਸਾਫ ਹੈ ਜਿਹੜਾ ਬੜੀ ਜਲਦੀ ਹੀ ਹੋਊਗਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।